ਰੈਡੀ। ਇਸ ਵਾਰ ਦੀਵਾਲੀ ਕਿਸੇ ਭੰਬਲਭੂਸੇ ਕਰ ਕੇ ਦੋ ਦਿਨ ਮਨਾਈ ਗਈ ਡੰਡੀ। ਅਕਤੂਬਰ ਦਾ ਅੰਤ ਵੀ ਦੀਵਾਲੀ ਨਾਲ ਹੋਇਆ ਅਤੇ ਨਵੰਬਰ ਵੀ ਦੀਵਾਲੀ ਨਾਲ ਹੀ ਚੜ੍ਹਿਆ ਡੰਡੀ। ਅਸਮਾਨ ਉੱਤੇ ਕਾਲੇ ਧੂੰਏਂ ਦੇ ਅੰਬਾਰ ਜੋ ਇੱਕ ਦਿਨ ਚੜ੍ਹਦੇ ਸਨ, ਉਹ ਦੋ ਦਿਨ ਚੜ੍ਹੇ ਡੰਡੀ। ਬਹੁਤੇ ਸ਼ਹਿਰਾਂ ਵਿੱਚ ਹੀ ਨਹੀਂ, ਪਿੰਡਾਂ ਵਿੱਚ ਵੀ ਹਵਾ ਮੁਕਾਬਲਤਨ ਵਧੇਰੇ ਪ੍ਰਦੂਸ਼ਿਤ ਹੋ ਗਈ ਡੰਡੀ। ਮੋਮਬੱਤੀਆਂ ਅਤੇ ਦੀਵੇ ਜਗਾਉਂਦਿਆਂ, ਪਟਾਕੇ ਅਤੇ ਫੁੱਲਝੜੀਆਂ ਚਲਾਉਂਦਿਆਂ ਜਿਹੜੀ ਗੱਲ ਆਮ ਲੋਕ ਅਤੇ ਸਿਆਸਤਦਾਨ ਭੁੱਲ-ਭੁਲਾ ਗਏ, ਉਹ ਇਹ ਸੀ ਕਿ ਜਿਹੜੀ ਕਣਕ ਅਤੇ ਚੌਲ ਉਹ ਖਾਂਦੇ ਹਨ ਅਤੇ ਜਿਸ ਦੁੱਧ ਤੇ ਖੋਏ ਦੀਆਂ ਮਠਿਆਈਆਂ ਬਣਦੀਆਂ ਹਨ, ਉਹਨਾਂ ਨੂੰ ਪੈਦਾ ਕਰਨ ਵਾਲਾ ਅੰਨਦਾਤਾ ਇਸ ਜਗਮਗਾਹਟ ਤੋਂ ਦੂਰ ਕਿਸੇ ਹਨੇਰੀ ਮੰਡੀ ਵਿੱਚ ਆਪਣੇ ਝੋਨੇ ਦੇ ਢੇਰ ਉੱਪਰ ਨਿਰਾਸ਼ ਬੈਠਾ ਸੀ ਡੰਡੀ। ਲੋਕਾਂ ਦੇ ਬਨੇਰੇ ਭਾਵੇਂ ਦੀਵਾਲੀ ਦੇ ਦੀਵਿਆਂ ਦੇ ਚਾਨਣ ਨਾਲ ਰੁਸ਼ਨਾ ਰਹੇ ਸਨ, ਪਰ ਅੰਨਦਾਤੇ ਦਾ ਮਨ ਬੁਝਿਆ ਹੋਇਆ ਸੀ ਡੰਡੀ। ਕਈਆਂ ਦਾ ਦੁਸਹਿਰਾ ਅਤੇ ਕਈਆਂ ਦੀ ਦੀਵਾਲੀ ਫ਼ਸਲ ਵੇਚਣ ਦੀ ਉਡੀਕ ਵਿੱਚ ਲੰਘ ਗਈ ਡੰਡੀ। ਘਰ-ਪਰਿਵਾਰ ਨਾਲ ਤਿਉਹਾਰ ਮਨਾਉਣ ਦਾ ਚਾਅ ਮੰਡੀਆਂ ਵਿੱਚ ਪਈ ਅਣਵਿਕੀ ਫ਼ਸਲ ਦੇ ਢੇਰਾਂ ਹੇਠ ਦੱਬ ਗਿਆ ਡੰਡੀ। ਇਹ ਵੀ ਨਹੀਂ ਕਿ ਫ਼ਸਲੀ ਚੱਕਰ ਤੋਂ ਸਰਕਾਰਾਂ ਅਤੇ ਖ਼ਰੀਦ-ਵੇਚ ਨਾਲ ਜੁੜਿਆ ਤੰਤਰ ਵਾਕਫ਼ ਨਹੀਂ ਡੰਡੀ। ਸਭ ਨੂੰ ਪਤਾ ਹੈ ਕਿ ਕਿੰਨੀ ਅਕਤੂਬਰ ਤੱਕ ਝੋਨਾ ਅਤੇ ਕਿੰਨੀ ਅਪ੍ਰੈਲ ਤੱਕ ਕਣਕ ਮੰਡੀਆਂ ਵਿੱਚ ਪਹੁੰਚ ਜਾਂਦੀ ਹੈ ਅਤੇ ਇਹ ਵੀ ਅੰਦਾਜ਼ਾ ਰੈਡੀ ਹੁੰਦਾ ਹੈ ਕਿ ਕਿੰਨੀ ਕੁ ਫ਼ਸਲ ਕਿਸ ਮੰਡੀ ਵਿੱਚ ਪਹੁੰਚੇਗੀ ਅਤੇ ਕਿੰਨੀ ਫ਼ਸਲ ਦੀ ਖ਼ਰੀਦ ਹੋਣੀ ਹੈ ਡੰਡੀ। ਇਹ ਵੀ ਪਤਾ ਹੁੰਦਾ ਕਿ ਪੰਜਾਬ ਅਤੇ ਹਰਿਆਣਾ ਜਿਹੇ ਰਾਜ ਆਪਣੀ ਖਪਤ ਤੋਂ ਕਿਤੇ ਜ਼ਿਆਦਾ ਅਨਾਜ ਪੈਦਾ ਕਰਦੇ ਹਨ, ਜਿਸ ਨੂੰ ਦੂਜੇ ਰਾਜਾਂ ਵਿੱਚ ਭੇਜਿਆ ਜਾਣਾ ਹੁੰਦਾ ਹੈ ਡੰਡੀ। ਬਹੁਤ ਸਾਰੀਆਂ ਰਾਜ ਸਰਕਾਰਾਂ ਅਤੇ ਕੇਂਦਰ ਸਰਕਾਰ ਨੇ ਆਪਣੇ ਵੋਟ ਬੈਂਕ ਨੂੰ ਰਾਸ਼ਨ ਵੀ ਵੰਡਣਾ ਹੁੰਦਾ ਹੈ ਡੰਡੀ। ਇਹ ਵੀ ਪਤਾ ਹੁੰਦਾ ਹੈ ਕਿ ਕਿਸ ਸੂਬੇ ਦੇ ਕਿਸ ਜ਼ਿਲ੍ਹੇ ਵਿੱਚ ਅਨਾਜ ਭੰਡਾਰਨ ਦੀ ਸਮਰੱਥਾ ਕਿੰਨੀ ਹੈ ਡੰਡੀ। ਫਿਰ ਇਹ ਕਿਉਂ ਹੁੰਦਾ ਹੈ ਕਿ ਲਗਭਗ ਹਰ ਸਾਲ ਇਹ ਨੌਬਤ ਆ ਜਾਂਦੀ ਹੈ ਕਿ ਕਿਸਾਨ ਤਾਂ ਸਮੇਂ ਸਿਰ ਆਪਣੀ ਫਸਲ ਲੈ ਕੇ ਮੰਡੀ ਵਿੱਚ ਪਹੁੰਚ ਜਾਂਦਾ ਹੈ, ਪਰ ਅੱਗੋਂ ਉਸ ਦੀ ਬੋਲੀ ਹੀ ਨਹੀਂ ਲੱਗਦੀ, ਖਰੀਦਦਾਰ ਹੀ ਨਹੀਂ ਪਹੁੰਚਦੇ ਅਤੇ ਕਿਸਾਨ ਆਪਣਾ ਘਰ ਪਰਿਵਾਰ, ਖੇਤ ਖਲਿਆਣ ਛੱਡ ਕੇ ਮੰਡੀ ਵਿੱਚ ਰੁਲਦਾ ਰਹਿੰਦਾ ਹੈ ਡੰਡੀ। ਕੀ ਸਾਡੀਆਂ ਸਾਰੀਆਂ ਮੰਡੀਆਂ ਵਿੱਚ ਕਿਸਾਨ ਭਵਨ ਬਣੇ ਹੋਏ ਹਨ, ਜਿੱਥੇ ਉਹ ਦੋ ਘੜੀ ਆਰਾਮ ਕਰ ਸਕੇ ਪ੍ਰਸ਼ਨ ਚਿੰਨ੍ਹ? ਕੀ ਉੱਥੇ ਖਾਣ ਪੀਣ ਦਾ ਢੁਕਵਾਂ ਪ੍ਰਬੰਧ ਹੈ ਪ੍ਰਸ਼ਨ ਚਿੰਨ੍ਹ? ਬਿਨਾਂ ਸ਼ੱਕ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਨਾ ਵਿੱਚ ਹੀ ਮਿਲਦਾ ਹੈ ਡੰਡੀ। ਦੇਖਣ ਵਿੱਚ ਆਇਆ ਹੈ ਕਿ ਕਿਸਾਨ ਪਰਿਵਾਰ ਦੇ ਇੱਕ ਜੀਅ ਨੂੰ ਅਕਸਰ ਫਸਲ ਦੀ ਰਾਖੀ ਲਈ ਮੰਡੀਆਂ ਵਿੱਚ ਬੈਠਣਾ ਅਤੇ ਰਾਤ ਨੂੰ ਸੌਣਾ ਪੈਂਦਾ ਹੈ, ਜਦੋਂ ਕਿ ਘਰ ਦੇ ਹੋਰ ਜੀਅ ਉਸ ਨੂੰ ਉੱਥੇ ਰੋਟੀ ਪਹੁੰਚਾਉਣ ਦਾ ਕੰਮ ਕਰਦੇ ਹਨ ਡੰਡੀ। ਇਹੀ ਉਹ ਸਮਾਂ ਹੁੰਦਾ ਹੈ।